ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਦਾਦੂਪੁਰ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਕੁਲਜਿੰਦਰ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਦੋ ਝੋਟੀਆਂ ਵਿਖਾਉਣੀਆਂ ਤੇ ਦੋਵੇਂ ਇੱਕੋ ਜਿਹੀਆਂ ਹੀ ਆ ਜਿਹੜੀਆਂ ਵੇਖਣ ਜੀ, ਦੋਵੇਂ ਇੱਕੋ ਜਿਹੀਆਂ, ਕਾਫੀ ਖੂਬਸੂਰਤ ਨੀਲੀ ਦੀਆਂ ਝੋਟੀਆਂ ਤੁਹਾਨੂੰ ਵਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਠੀਕ ਠਾਕ, ਵਧੀਆ ਸਭ ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ
ਤੇ ਅੱਜ ਦੋ ਝੋਟੀਆਂ ਇੱਕੋ ਜਿਹੀਆਂ ਹੀ ਲੈ ਆਂਦੀਆਂ ਜੇ।
ਹਾਂਜੀ, ਬੜੀਆਂ ਹੀ ਸ਼ਾਨਦਾਰ ਵੀਰ ਜੀ। ਨੀਲੀ ਰਾਵੀ ਦੀ ਕੱਟੀ ਆ, ਪਹਿਲਣ ਆ, ਦੰਦੋਂ ਚੋਗੀ, ਦੋਂਦੀ ਚੋਗੀ ਹੈ ਜੇ ਦੰਦਾਂ 'ਚ ਝੋਟੀ।
ਅੱਛਾ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਕੁਲਜਿੰਦਰ ਆ ਵੀਰ ਜੀ, ਪਿੰਡ ਦਾਦੂਪੁਰਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਹਾਂਜੀ, ਫੋਨ ਨੰਬਰ ਉਨਾਸੀ ਸੱਤ ਸੈਂਤੀ ਸਤਾਹਠ ਤਿੰਨ ਅਠਾਰਾਂ।
ਠੀਕ ਆ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀਆਂ ਨੀਲੀ ਦੀਆਂ ਝੋਟੀਆਂ ਆਈਆਂ ਦੋਵੇਂ ਹੀ।
ਹਾਂਜੀ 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 ਹਾਂਜੀ। ਤੇ ਪਹਿਲਾ ਸੂਆ ਸੂੰਦੀ ਵੀਰ ਜੀ, ਹਫਤਾ ਖੜਦੀ ਹੈ ਜੇ।
ਅੱਛਾ,
ਹਾਂਜੀ, ਹਫਤੇ ਤੋਂ ਦਸ ਦਿਨ ਲੈ ਜੂਗੀ ਹਫਤਾ। ਬੜੀ ਚੰਗੀ ਰਿਕਾਰਡ ਵਾਲੀ ਝੋਟੀ ਹੈ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀ ਜੀ ਪਹਿਲਾਂ ਨਹੀਂ ਗਿਆਰਾਂ ਬਾਰਾਂ ਕਿਲੋ ਝੋਟੀ ਦੁੱਧ ਕੱਢੂ। ਚੰਗੇ ਰਵੇ ਦੀ ਆ, ਪਾਕਿਸਤਾਨੀ ਰਵੇ ਚ ਹੁੰਦੀ, ਨੀਲੀ ਦੀ ਬਾਰਡਰ ਲੱਗ ਲਿਆਂਦੀ ਉੱਥੋਂ।
ਪਾਕਿਸਤਾਨੀ ਰਵਾ ਵੀਰ ਜੀ ਨੇ ਦੱਸਦੇ ਆ। ਤੇ ਬਾਕੀ ਪਹਿਲਾ ਸੂਆ ਝੋਟੀ ਨੇ ਸੂਣਾ।
ਚੰਗੇ ਰਿਕਾਰਡ ਵਾਲੀ ਕੱਟੀ ਹੈ ਵੀਰ,
ਇੱਕ ਵਾਰੀ ਲੈ ਜਾਓ ਅੱਗੇ ਘੁਮਾ ਲਿਓ ਵੀਰ ਜੀ। ਥੱਲਿਓਂ ਆਪਾਂ ਦੇਖ ਸਕਦੇ ਹਾਂ ਬੜੀ ਚੰਗੀ ਤਿਆਰ ਹੁੰਦੀ ਆ, ਅਜੇ ਦਿਨ ਹੀ ਨੇ ਖੜਨੇ ਆ। ਆਜੋ ਲੈ ਆਓ, ਬੜੀ ਕਮਾਲ ਦੀ ਝੋਟੀ ਆ। ਹਾਂ ਦੇਖ ਸਕਦੇ ਜੀ, ਥਣ ਵੀ ਇਹਦਾ ਪ੍ਰੋਪਰ ਹੁਣ ਤੋਂ ਹੀ ਹੱਥ ਚ ਆਉਣ ਵਾਲਾ। ਤੇ ਬਾਕੀ ਪਿੱਠ ਪੁੜੇ ਤੋਂ ਵੀ ਦੇਖ ਸਕਦੇ ਜੀ ਇੱਕ ਵਾਰੀ, ਚੰਗੀ ਰੀਝ ਨਾਲ ਸਾਂਭੀ ਆ ਕਿਸੇ ਵੀਰ ਨੇ ਜਿੱਥੋਂ ਵੀ ਆਈ ਆ। ਤੇ ਬਾਕੀ ਥੱਲਿਓਂ ਵੀ ਬੜੀ ਸਫਾਈ 'ਚ ਤਿਆਰ ਹੁੰਦੀ ਆ। ਤੇ ਥਣ ਇਹਦੇ ਦੇਖ ਸਕਦੇ ਲਾਗੇ ਤੋਂ ਇੱਕ ਵਾਰੀ, ਨਿਸ਼ਾਨੀਆਂ ਜਿਹੜੀਆਂ ਸਾਰੀਆਂ ਨੀਲੀ ਦੀਆਂ ਪੂਰੀਆਂ।
ਚੰਗੀ ਠੰਡੀ ਸੀ ਆ ਵੀਰ ਜੀ ਝੋਟੀ, ਪਤਲੀ ਚਮੜੀ ਤੇ ਆ।
ਠੀਕ ਆ।
ਹਾਂਜੀ, ਉਹ ਬਜ਼ੁਰਗ ਬੰਦੇ ਕੋ ਹੀ ਉਧਰ ਉਧਰ ਦਾ ਰਵਾ ਆਂਦੇ ਸਾਰਾ ਸਾਡੇ ਕੋਲ, ਨੀਲੀ ਦੀਆਂ ਸਾਰੀਆਂ ਉਹਨਾਂ ਕੋ।
ਅੱਛਾ
ਹਾਂਜੀ, ਉਹ ਤਾਂ ਆਂਦੇ ਲੂਈ ਪੁੱਟ ਕੇ ਨਹੀਂ ਆਪਾਂ ਡੰਗਰ ਆਪਣੇ ਦੀ ਦਿੱਤੀ ਕਦੀ, ਆਂਦੇ ਉਹ ਮੁੰਡੇ ਉਹਨਾਂ ਦੇ ਬਾਹਰ ਚਲ ਗਏ, ਲੋਡ ਕਰਕੇ ਦਿੱਤੀ ਨੇ।
ਅੱਛਾ
ਝੋਟੀ ਬੜੀ ਚੰਗੀ, ਪਹਿਲਾਂ ਆਂਦਾ ਗਿਆਰਾਂ ਬਾਰਾਂ ਕਿਲੋ ਦੁੱਧ ਨਾ ਕੱਢੂ ਦੰਦਾ, ਇੱਥੇ ਪੁੱਤ ਛੱਡ ਜੂ ਝੋਟੀ।
ਅੱਛਾ।
ਬੜੀ ਚੰਗੇ ਚੰਗੇ ਰਿਕਾਰਡ ਦੀ ਝੋਟੀ ਵੀਰ ਜੀ ਇਹ।
ਬਾਕੀ ਜਿਹੋ ਜਿਹੀ ਝੋਟੀ ਆ ਇਹਨੂੰ ਕੱਢਣਾ ਵੀ ਚਾਹੀਦਾ, ਇੰਨਾ ਦੁੱਧ ਨਹੀਂ ਤੇ ਇਹਦਾ ਸਾਂਭਣ ਦਾ ਕੀ ਫਾਇਦਾ।
ਹਾਂਜੀ ਹਾਂਜੀ, ਪੂਰੀ ਪਲੀ ਜੁਰੀ ਹੈ ਵੀਰ ਜੀ, ਸੇਵਾ ਫਿਰ ਫੁੱਲ ਹੈ ਉਹਨਾਂ ਦੀ ਪੂਰੀ ਐ ਝੋਟੀ ਕਿਸੇ ਪਾਸੇ ਹੁੰਦੀ ਵੀ।
ਪੂਰੀ ਜਿਹੜੀ ਆ ਸ਼ਕੀਨ ਝੋਟੀ ਆ ਜਿਹੜੀ।
ਹਾਂਜੀ ਹਾਂਜੀ, ਕੋਈ ਵੀਰ ਇੱਥੇ ਆ ਕੇ ਵੇਖੇ, ਕੋਈ ਵੀ ਨਿੰਦ ਕੇ ਨਹੀਂ ਜਾਊ ਝੋਟੀ ਨੂੰ।
ਹਾਂ ਦੇਖ, ਇਹ ਹੈ ਕਿ ਜਿਹੜੇ ਵੀਰ
ਥਾਂ ਟੱਪੇ ਤੋਂ ਬਹੁਤ ਚੰਗੀ ਆ ਝੋਟੀ।
ਸ਼ੌਕੀਨ ਆ ਜਿਹੜੀਆਂ ਚੰਗੀਆਂ ਸੋਹਣੀਆਂ ਝੋਟੀਆਂ ਰੱਖਣ ਦੇ, ਉਹਨਾਂ ਦੇ ਮਤਲਬ ਦੀ ਆ ਜਿਹੜੀ ਆ।
ਹਾਂਜੀ ਹਾਂਜੀ, ਬਾਕੀ ਵੀਰ ਜੀ ਆਪਾਂ ਕਹਿਣਾ ਤਾਂ ਕਹੀ ਜਾਵੇ ਭਾਵੇਂ ਐਵੇਂ ਸਪਲਾਈ ਬੜੀ ਲਾਉਂਦਾ, ਕਿੰਨੇ ਪਰਖਿਆ ਉਹਨੇ ਕੋਈ ਗੱਲ ਨਹੀਂ ਸੁਣਨੀ।
ਬਾਕੀ ਪਤਾ ਕੀ ਹੁੰਦਾ ਵਾ, ਕੋਈ ਵੀ ਚੀਜ਼ ਆ ਅਗਲੇ ਬੰਨੇ ਕੋਈ ਚੀਜ਼ ਹੋਵੇ ਤੇ ਫੇਰ ਹੀ ਕਿਹਾ ਜਾਂਦਾ ਵਾ।
ਹਾਂਜੀ ਹਾਂਜੀ ਵੀਰ ਜੀ, ਸਿਫਤ ਉਹ ਚੀਜ਼ ਦੀ ਹੁੰਦੀ ਹੈ ਜਿਹੜੀ ਹਨਾ ਜੀ। ਬਾਕੀ ਇਹਨੂੰ ਪਿੱਛੋਂ ਬੜੀ ਸਿਫਤ ਮਿਲੀ ਆ ਬਜ਼ੁਰਗਾਂ ਕੋਲ, ਬੜੀ ਕਹਿੰਦੇ ਚੰਗੇ ਰਵੇ 'ਚ ਆ,
ਹਾਂਜੀ ਹਾਂਜੀ।
ਹਾਂਜੀ, ਬਾਕੀ ਚਲੋ ਵੇਖਣ 'ਚ ਫੱਬਦੀ ਆ, ਸੋਹਣੀ ਲੱਗਦੀ ਆ।
ਚੰਗਾ ਯਾਨੀ ਕਿ ਦੁੱਧ ਭਰਦੀਆਂ ਦੂਜੀਆਂ ਮੈਂ ਵੀ। ਵੀਰ ਜੀ ਮੇਰੇ ਕਿੱਲੇ ਤੇ ਗਾਈਆਂ ਪੰਦਰਾਂ ਸੋਲਾਂ ਕਿਲੋ ਬਸ ਦੁੱਧ ਦਿੰਦੀਆਂ ਸੀ, ਇੱਥੋਂ ਤੱਕ ਲਿਆਂਦੀਆਂ ਮਈਆਂ ਦਸ ਕਿਲੋਆਂ ਤੋਂ ਨਹੀਂ ਵੱਧ ਮੈਂ ਵੇਚੀਆਂ, ਮੈਂ ਕਿਉਂ ਝੂਠ ਬੋਲਾਂ।
ਹਾਂਜੀ
ਉਹਨਾਂ ਦੇ ਘਰੇ ਸੋਲਾਂ ਸਤਾਰਾਂ ਕਿਲੋ ਅੱਖੀ ਵੇਖੀ ਏਦਾਂ ਲੈਵੇ ਇਹਨਾਂ ਦੇ ਝੋਟੀਆਂ ਨੀਲੀਆਂ ਦੇ।
ਹਾਂਜੀ। ਅੱਛਾ
ਪਿਓਰ ਨੀਲੀ ਰਵਾ ਸੀ ਜਿਹੜਾ ਪਾਕਿਸਤਾਨੀ ਰਵਾ ਆਪਾਂ ਨੈੱਟ ਤੇ ਵੇਖਦੇ ਆ ਨਾ, ਸੇਮ ਕਾਪੀਆਂ ਬਹੁਤੀਆਂ ਚੰਗੀਆਂ ਮਈਆਂ ਉਹਨਾਂ ਕੋਲ।
ਅੱਛਾ, ਠੀਕ ਆ।
ਹਾਂਜੀ, ਉਹ ਚਲੋ ਉਹਨਾਂ ਘਟਾਤਾ ਮਾਲ, ਚਾਰ ਮੱਝਾਂ ਰਹਿੰਦੀਆਂ ਘਰੇ ਬਸ ਉਹਨਾਂ।
ਅੱਛਾ,
ਹਾਂਜੀ, ਗਾਂ ਕਹਿੰਦੇ ਕੱਟੀਆਂ, ਇੱਕ ਛੋਟੀ ਕੱਟੀ ਉਹ ਵੀ ਉਹਨਾਂ ਲਾਈ, ਚਲੋ ਆਪ ਨਹੀਂ ਲਿਆਂਦੀ, ਦੁੱਧ ਵਾਲਾ ਡੰਗਰ ਆਪ ਵੇਚੀ ਦਾ ਨਾ ਲਿਆ ਕੇ।
ਠੀਕ ਹੈ। ਤੇ ਚਲੋ ਮੁੱਲ ਫਿਰ ਇਹਦਾ?
ਹਾਂਜੀ, ਮੁੱਲ ਵੀਰ ਜੀ ਝੋਟੀ ਦਾ ਜੀ ਇਹਦੇ ਅੱਜ ਸੂਈ ਹੁੰਦੀ ਤੇ ਝੋਟੀ ਇੱਕ ਦਸ ਇੱਕ ਪੰਜ ਦੀ ਵੇਚ ਦਿੰਦੇ, ਜਿਹੜੀ ਅੱਜ ਝੋਟੀ ਹਾਂ ਨਾ ਦੇ ਦੇਣੀ ਨਾ।
ਹਾਂਜੀ, ਸਾਂਭ ਛੱਡ ਕੇ ਦਈਏ, ਸਾਂਭ ਛੱਡ ਕੇ ਦਈਏ ਕਿ ਜਾ ਕੇ ਵੀ ਕੋਈ ਵੀਰ ਕਮਾਈ ਕਰ ਲੇ ਜਿਹੜੇ ਕੋਈ ਦੋ ਚਾਰ ਦਿਨ ਸਾਂਭ ਕੇ।
ਹਾਂਜੀ ਹਾਂਜੀ ਵੀਰ ਜੀ, ਇਹ ਨਹੀਂ ਆ ਬਹੁਤੀ ਕਮਾਈ ਨਾ ਕਦੀ ਪਹਿਲਾਂ ਬਹੁਤਾ ਡੰਗਰ ਚੋਂ ਕੱਢਿਆ ਨਾ ਲੈਣਾ ਨਾ ਦੇਣਾ। ਪਚਾਸੀ ਹਜ਼ਾਰ ਦੀ ਝੋਟੀ ਹਾਂ ਨਾ ਦੇ ਦੇਣੀ ਹੁਣ ਅੱਜ।
ਪਚਾਸੀ ਹਜ਼ਾਰ ਦੀ।
ਪਚਾਸੀ ਹਜ਼ਾਰ ਦੀ ਝੋਟੀ ਨਹੀਂ ਕਿਸੇ ਅੱਡੇ ਤੋਂ ਮਿਲੂਗੀ ਵੀਰ ਜੀ, ਬਹੁਤ ਹੀ ਚੰਗੀ ਕੱਟੀ ਹੈ, ਜੇ ਕੋਈ ਸਾਂਭ ਲੂਗਾ ਵੀਰ ਲੱਖੋਂ ਬਾਹਰ ਕੱਟੀ ਸੂਕੇ ਵੇਚਦੀ, ਜਿਹੜੀ ਪੱਕੀ ਹਾਂ ਨਾ ਅੱਜ ਪਚਾਸੀ ਦੀ ਝੋਟੀ ਦੇ ਦਾਂਗੇ।
ਠੀਕ ਆ, ਠੀਕ ਆ। ਬਾਕੀ ਇਹ ਹੈ ਕਿ ਚਲੋ ਸਫਾਈ ਜਾਂ ਸਾਂਭ ਦਾ ਵੀ ਮੁੱਲ ਜਿਹੜਾ ਪੈਂਦਾ ਵਾ, ਪਿੱਛੋਂ ਵੀ ਪੈਸੇ ਲੱਗ ਕੇ ਹੀ ਆਉਂਦੀਆਂ ਇਹੋ ਜਿਹੀਆਂ ਚੀਜ਼ਾਂ ਤੇ ਗਾੜੀ ਵੀ ਪੈਸੇ ਲੱਗ ਕੇ ਮਿਲਦੀਆਂ ਵਾ।
ਹਾਂਜੀ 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 ਮੈਂ ਨਾ ਵੀਰ ਜੀ ਬਹੁਤਾ ਇਹ ਵੀ ਇਹਦੇ ਵਿੱਚ ਬਹੁਤਾ ਨਫਾ ਨਹੀਂ ਰੱਖਿਆ, ਬਿਲਕੁਲ ਜਾਇਜ਼ ਮੁੱਲ ਹੀ ਹੈ।
ਠੀਕ ਆ,
ਜੇ ਕੋਈ ਚਲੋ ਵੀਰ ਦੂਰੋਂ ਕਰੂਗਾ ਮਾਨਤਾਨ ਕਰ ਦਾਂਗੇ ਵਿੱਚੋਂ।
ਠੀਕ ਹੈ। ਚਲੋ ਹੁਣ ਜਿਹੜੀ ਆ ਗਈ ਆਪਣੇ ਕੋਲ ਇੱਕ ਹੋਰ ਨੀਲੀ ਦੀ ਝੋਟੀ, ਤੇ ਇਹ ਵੀ ਦੇਖ ਸਕਦੇ ਥੱਲਿਓਂ ਵੀ ਚੰਗੀ ਤਿਆਰ ਹੁੰਦੀ ਹੈ ਇਹ ਵੀ।
ਹਾਂਜੀ,
ਇਹਦਾ ਸੂਆ ਕਿੰਨਾ ਜੀ ਵੀਰ ਜੀ?
ਚੰਗੀ ਵੀ। ਇਹਦਾ ਵੀਰ ਜੀ ਚਾਰ ਤਰੀਕ ਨੂੰ ਦਿਨ ਪੂਰੇ ਹੁੰਦੇ, ਦੂਜਾ ਸੂਆ ਸੂਣੀ ਝੋਟੀ ਹੈ।
ਅੱਛਾ, ਦੂਸਰਾ ਸੂਆ ਸੂਣੀ। ਇਹ
ਹਾਂਜੀ, ਪਹਿਲਾਂ ਨੇ ਦੁੱਧ ਕੱਢਿਆ ਗਿਆਰਾਂ ਕਿਲੋ, ਦਸ ਤੋਂ ਗਿਆਰਾਂ ਕਿਲੋ ਦੇ ਵਿੱਚ ਕੱਢਿਆ ਨੇ ਦੁੱਧ।
ਇੱਕੋ ਘਰੋਂ ਆਈਆਂ ਦੋਵੇਂ?
ਹਾਂਜੀ, ਨਹੀਂ ਇਹ ਲਾਗੋਂ ਹਟਵੀਂ ਲਈ ਥੋੜੀ, ਨਾਲ ਹੀ ਪਿੰਡ ਤੇ ਲਈ, ਲਾਗੋਂ ਲਿਆਂਦੀ, ਉਧਰੋਂ ਲਿਆਂਦੀ ਯਾਨੀ ਕਿ ਆਪਣੇ ਗੱਗੋਮਾਹਲ ਡੇਰੇ ਵਾਲੇ ਲਿਆਂਦੀ, ਬਾਰਡਰ ਲਾਗੋਂ ਲਿਆਂਦੀ, ਤੁਸੀਂ ਲਾਗੋਂ ਲਿਆਂਦੀਆਂ।
ਅੱਛਾ, ਇਹ ਹਟ। ਅੱਛਾ ਅੱਛਾ, ਉਹ ਬਾਰਡਰ ਬਾਰਡਰ ਵਾਲਾ ਏਰੀਆ ਪੈ ਜਾਂਦਾ, ਤੁਸੀਂ ਵਾਲਾ ਏਰੀਆ।
ਹਾਂਜੀ, ਉਧਰੋਂ ਲਿਆਂਦੀਆਂ। ਹਾਂਜੀ, ਇਹ ਵੀ ਨੀਲੀ ਚ ਆਈਂਦੀ ਆ, ਚੰਗੀ ਦੁੱਧ ਦਾ ਰਿਕਾਰਡ ਚੰਗਾ ਪਹਿਲਾਂ ਨਾਲ, ਪਤਲੀ ਲੂਈ ਦੀ ਆ, ਵੇਖੋ ਰੁੱਗ ਭਰਿਆ ਚੰਮੀ।
ਠੀਕ ਆ, ਠੀਕ ਆ। ਤੇ ਉਹ ਤਰੈਰ ਕੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਜ਼ਿਆਦਾ ਨਹੀਂ ਵੀਰ ਜੀ, ਤੇਰਾਂ ਚੌਦਾਂ ਕਿਲੋ ਨੂੰ ਕਹਿੰਦੇ, ਬਾਰਾਂ ਕਿਲੋ ਦੇ ਦੇ ਬੜਾ ਹੁੰਦਾ ਗਰਮੀ ਦੇ ਵਿੱਚ, ਬਾਰਾਂ ਕਿਲੋ ਦੁੱਧ ਤੇਰਾਂ ਕਿਲੋ ਭਰਨਾ ਚਾਹੀਦਾ ਝੋਟੀ ਨੂੰ ਦੁੱਧ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਇਹ ਵੀ ਚਲੋ ਝੋਟੀ ਚੰਗੇ ਕੱਦ ਕਾਠ ਦੀ ਆ, ਸਾਂਭੀ ਸੁੰਭੀ ਇਹ ਵੀ ਚੰਗੀ ਆ।
ਹਾਂਜੀ ਹਾਂਜੀ, ਥਣ ਡੱਬਾ ਚੰਗਾ, ਠੰਡੀ ਸੀਲ ਆ ਫਿਰ ਵੀਰ ਜੀ, ਬੜੀ ਸੀਲ ਸਲਾਗਾ ਵੇਖੋ, ਕੋਈ ਨਹੀਂ ਆਂਦੀ ਏਦਾਂ ਥੱਲੇ ਬਹਿ ਜਾਈਦਾ।
ਠੀਕ ਹੈ, ਠੀਕ ਹੈ।
ਹਾਂ ਵੇ ਸੀਲ ਸਲੱਗ ਬੜੀ
ਬਾਕੀ ਨੀਲੀ ਦੀਆਂ ਝੋਟੀਆਂ ਜ਼ਿਆਦਾਤਰ ਜਿਹੜੀਆਂ ਬਾਰਡਰ ਏਰੀਏ ਦੀਆਂ ਠੰਡੀਆਂ ਹੀ ਹੁੰਦੀਆਂ। ਬਾਕੀ ਥੱਲੇ ਵੀ ਆਪਾਂ ਦੇਖ ਸਕਦੇ ਹਾਂ, ਇਹ ਵੀ ਚੰਗੀ ਤਿਆਰ ਹੁੰਦੀ ਆ। ਆਜੋ ਲੈ ਆਓ ਜੀ।
ਹੌਲੀ ਚੰਗਾ ਥਣ ਲੈਵਾ ਵੀਰ ਜੀ ਕੱਢੂਗੀ ਹੈ। ਇਹਦੇ ਚਾਰ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਝੋਟੀ ਦੇ।
ਬਾਕੀ ਥੱਲਿਓਂ ਚੰਗੀ ਤਿਆਰ ਹੁੰਦੀ ਆ। ਅਜੇ ਸੂਣ ਤੱਕ ਘਰੇ ਜਿਹੜੀਆਂ ਅਜੇ ਢਿੱਲਾਂ ਢੁੱਲਾਂ ਹਵਾਨੇ 'ਚ ਹੈਗੀਆਂ ਸਾਰੀਆਂ ਕੱਢ ਜਾਣੀਆਂ ਇਹਨੇ। ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ?
ਮੁੱਲ ਵੀਰ ਜੀ ਇਹ ਵੀ ਝੋਟੀ ਦਾ ਭਾਵੇਂ ਚਲੋ ਇਹ ਵੀ ਹੁਣ ਦੋ ਤਿੰਨ ਦਿਨ ਸਾਹਮਣੇ ਕਿਸੇ ਵੀਰ ਨੇ ਖੜਨੀ ਆ, ਤੇ ਮੁੱਲ ਚਲੋ ਆਪਣਾ ਬਿਲਕੁਲ ਜਾਇਜ਼ ਹੁੰਦਾ ਵਾ।
ਹਾਂਜੀ।
ਇਹਦਾ ਮੁੱਲ ਵੀ ਨਾ ਪਚਾਸੀ ਨਾ ਅੱਸੀ ਆ, ਇਹ ਹਾਂ ਨਾ ਪਝੱਤਰ ਹਜ਼ਾਰ ਦੀ ਦੇ ਦਾਂਗੇ, ਬਿਲਕੁਲ ਜਾਇਜ਼।
ਅੱਛਾ,
ਹਾਂਜੀ, ਇਹ ਪਝੱਤਰ ਚੋਂ ਮਾਨ ਤਾਨ ਕਰ ਦਾਂਗੇ, ਉਹਦਾ ਪਚਾਸੀ ਚੋਂ ਕਰ ਦਾਂਗੇ। ਚਲੋ ਕੋਈ ਵੇਚਣ ਵਾਲਾ ਵੀਰ ਵੀ ਖੜ ਸਕਦਾ ਜੀ।
ਠੀਕ ਆ।
ਹਾਂਜੀ, ਬਾਕੀ ਦੁੱਧ ਵਾਲੀ ਝੋਟੀ ਹੈ, ਚਲੋ ਉਹਦੇ ਤੈਨੂੰ ਵੇਖ ਹੀ ਲੈਣੀ ਥਣ ਭਾਂਡੇ ਦਾ ਉਹਦੇ ਚੰਗੇ।
ਬਾਕੀ ਇਹ ਆ ਕਿ ਚਲੋ ਦੋਵੇਂ ਗੱਭਣਾਂ ਵਾ, ਇੱਥੋਂ ਕੋਈ ਪਾਸ ਕਰਕੇ ਵੇਚ ਚਾਖ ਕੇ ਹਨਾ ਤਸੱਲੀ ਕਰਕੇ।
ਹਾਂਜੀ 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 ਕੋਈ ਵੀਰ ਆਵੇ ਆਪਣੀ ਤਸੱਲੀ ਕਰੇ, ਇੱਥੇ ਹੀ ਆਵੇ, ਤੇ ਇਹ ਆ ਵੀ ਮੁੜ ਕੇ ਨਹੀਂ ਜਾਊਗਾ, ਪਸੰਦ ਆਉਣਗੇ ਜਾਨਵਰ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ।
ਬਾਕੀ ਆ ਕੇ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਹੀ ਖੜੋ ਜੀ।